Hi guys, good morning, welcome back to the channel. Guys, ਮੈਂ ਕੋਠੇ ਤੇ ਜਾਂਦੀ ਪਈ ਹਾਂ ਕਿਉਂਕਿ ਹੈ ਨਾ ਮੰਮਾ ਨੇ ਮੈਨੂੰ ਕਿਹਾ ਮੰਮਾ ਨੇ ਕਿਹਾ ਕਿ ਹੈ ਨਾ ਬੋਰਾ ਨਾ ਮੈਂ ਧੋ ਦਿੱਤਾ ਤੇ ਤੂੰ ਹੈ ਨਾ ਕੋਠੇ ਤੇ ਸੁੱਕਣਾ ਪਾ ਦੇ, ਕਿਉਂਕਿ ਇਹ ਕਣਕ ਵਾਲਾ, ਮਤਲਬ ਕਣਕ ਦੇ ਜਿਹੜਾ ਆਟਾ ਨਹੀਂ ਲਿਆਈਦਾ ਆਪਾਂ ਪਸਾ ਕੇ, ਇਹ ਉਹ ਵਾਲਾ ਬੋ- ਬੋਰਾ ਆ। ਤੇ ਮੰਮਾ ਕਹਿੰਦੇ ਕਿ ਨੀਚੇ ਸੁੱਕਣਾ ਨਹੀਂ ਹੈਗਾ, ਗਿੱਲਾ ਪਿਆ ਰਹੂਗਾ ਤੇ ਤੂੰ ਉੱਤੇ ਜਾ ਕੇ ਪਾਇਆ। ਤੇ ਮੈਂ ਹੁਣ ਉੱਤੇ ਪਾ ਦਿੰਦੀ। ਵੈਸੇ ਮੈਂ ਮੰਮਾ ਨੇ ਇੱਧਰ ਮਸ਼ੀਨ ਵੀ ਲਗਾਈ ਆ, ਇਹਦੇ ਵੀ ਪੱਚੀ ਕੁ ਮਿੰਟ ਪਏ ਆ। ਇਹਦੇ ਵੀ ਕੱਪੜੇ ਸੁੱਕਣੇ ਪਾਉਣੇ। ਮੈਨੂੰ ਪਹਿਲਾਂ ਪਹਿਲਾਂ ਆਪਾਂ ਆਹ ਪਾ ਦਈਏ। ਗਾਇਜ਼, ਮੈਂ ਉੱਤੇ ਨਾ ਬੋਰਾ ਸੁੱਕਣਾ ਪਾ ਦਿੰਦਾ ਸੀਗਾ ਤੇ ਹੁਣ ਮੈਂ ਨੀਚੇ ਆ ਗਈ ਆ ਤੇ ਮੰਮਾ ਇੱਧਰ ਨਾ ਸਬਜ਼ੀ ਬਣਾਉਂਦੇ ਪਏ ਆ। ਮੰਮਾ ਕਾਹਦੀ?
ਗਾਇਸ, ਅੱਜ ਮੈਂ ਸੁੰਡ ਬਣਾਉਣ ਲੱਗੀ ਆ।
ਹਾਂ।
ਖੰਘ ਰੇਸ਼ਾ ਤੋਂ ਵਧੀਆ ਹੁੰਦੀ ਆ। ਤੇ ਮੈਂ ਸਵੇਰੇ ਉੱਠ ਕੇ ਕੱਪੜੇ ਧੋਣ ਵਾਲੀ ਮਸ਼ੀਨ ਵੀ ਲਾ ਲਈ ਸੀ, ਕੱਪੜੇ ਵੀ ਧੋ ਹੋ ਜਾਣੇ ਆ ਤੇ ਭਾਂਡੇ ਭੁੰਡੇ ਵੀ ਧੋ ਲਏ ਆ, ਤੇ ਹੁਣ ਮੈਂ ਕਿਹਾ ਸਬਜ਼ੀ ਬਣਾ ਲਈਏ।
ਹੂੰ
ਗਾਇਸ, ਸੁੰਡ ਬਹੁਤ ਟੇਸਟੀ ਬਣਦੀ ਆ, ਤੁਸੀਂ ਵੀ ਬਣਾ ਕੇ ਖਾਇਆ ਕਰੋ ਸਰਦੀਆਂ 'ਚ।
ਉਹਨਾਂ ਮੰਮਾ ਨੇ ਮੰਮਾ ਕਿੱਦਣ ਦੀ ਕਹਿੰਦੇ ਸੀਗੇ ਕਿ ਮੈਂ ਬਣਾਉਣੀ ਆ ਤੇ ਨਾ, ਪਰ ਮਨੀਸ਼ਾ ਮਨਾ ਕਰੀ ਜਾਂਦੀ ਸੀਗੀ ਕਿਉਂਕਿ ਮ- ਮਨੀਸ਼ਾ ਕਹਿੰਦੀ ਕਿ ਮੈਨੂੰ ਪਸੰਦ ਨਹੀਂ, ਪਸੰਦ ਤਾਂ ਮੈਨੂੰ ਵੀ ਨਹੀਂ ਹੈਗੀ, ਪਰ ਮੰਮਾ ਕਹਿੰਦੇ ਕਿ ਵਧੀਆ ਹੁੰਦੀ ਹੈ ਨਾ ਇਹ, ਮਤਲਬ ਖਾ ਲੈਣੀ ਚਾਹੀਦੀ ਹੈ ਵਿੱਚ ਵਿੱਚ। ਤੇ ਫਿਰ ਮੰਮਾ ਕਹਿੰਦੇ ਕਿ ਮੈਂ ਬਣਾ ਲੈਂਦੀ ਆ ਤੇ ਫਿਰ ਹੁਣ ਮੰਮਾ ਬਣਾਉਂਦੇ ਪਏ ਆ। ਥੋੜ੍ਹੀ ਥੋੜ੍ਹੀ ਖਾ ਲਾਂਗੇ, ਜ਼ਿਆਦਾ ਮਤਲਬ ਪਸੰਦ ਨਹੀਂ ਹੈਗੀ, ਪਰ ਫਿਰ ਵੀ ਵਧੀਆ ਹੁੰਦੀ ਸਿਹਤ ਲਈ ਤੇ ਖਾ ਲਾਂਗੇ ਥੋੜ੍ਹੀ ਥੋੜ੍ਹੀ ਤੇ ਫਾਇਦਾ ਹੀ ਦਿੰਦੀ ਹੈ ਇਹ ਚੀਜ਼। ਗਾਈਜ਼, ਮੈਂ ਤੇ ਪਾਪਾ ਹੁਣ ਚੱਲੇ ਆ ਬਾਹਰ ਕਿਉਂਕਿ ਹੈ ਨਾ ਸਵੇਰੇ ਨਾ ਮੰਮਾ ਨੇ ਨਾ ਪਾਪਾ ਨੂੰ ਕਿਹਾ ਸੀਗਾ ਕਿ ਮੈਨੂੰ ਕੁਝ ਚੀਜ਼ਾਂ ਲਿਆ ਦਿਓ, ਜਿਨ੍ਹਾਂ ਵਿੱਚੋਂ ਅੱਧੀਆਂ ਚੀਜ਼ਾਂ ਮਿਲ ਗਈਆਂ ਸੀਗੀਆਂ ਤੇ ਅੱਧੀਆਂ ਚੀਜ਼ਾਂ ਨਹੀਂ ਮਿਲੀਆਂ ਸੀ, ਤੇ ਮੈਂ ਤੇ ਪਾਪਾ ਹੁਣ ਉਹ ਖਰੀਦਣ ਚੱਲੇ ਆ। ਮੰਮਾ, ਅਸੀਂ ਆਏ, ਠੀਕ ਆ?
ਠੀਕ ਆ।
ਜਾਓ।
ਠਰ ਕੇ ਆਓ।
ਠਰ ਕੇ ਆਓ ਤੇ ਮਕਬਰਾ ਮੇਰੇ ਲਈ ਖਰੀਦ ਕੇ ਲੈ ਕੇ ਆਓ।
ਓਕੇ, ਮਕਬਰਾ ਕੀ, ਤੈਨੂੰ ਹੋਰ ਕੁਝ ਮੰਗ, ਮਕਬਰੇ ਤਾਂ ਕੁਝ ਹੋਰ ਮੰਗ।
iPhone fifteen Pro Max one T B golden colour.
ਅੱਛਾ ਬਾਬਾ, ਆ ਜਾਓ।
ਜਾਓ ਪਾਪਾ ਜਾਓ।
ਗਾਇਸ, ਦੇਖੋ ਤਾਂ ਪਰਦੇ ਕਿੱਦਾਂ ਲਾ ਦੇ ਨਾ, ਮਤਲਬ पर्दे में पर्दा, पर्दे में पर्दा। Guys, after so many days I am going out. ਠੰਡ ਲੱਗਦੀ ਆ। ਇਹ ਛੋਰੀ ਕੁੰਡਾ ਦਾ।
ਹਵਾ
ਗਾਇਸ, ਅੱਜ ਮੈਨੂੰ ਪਤਾ ਲੱਗ ਰਿਹਾ ਕਿੰਨੀ ਠੰਡ ਆ ਬਾਹਰ।
ਹਵਾ ਬਰਫ਼ ਵਰਗੀ ਆ, ਬਰਫ਼ ਵਰਗੀ ਹਵਾ।
ਹੈ? ਹਾਂ, ਬਰਫ਼ ਵਰਗੀ ਹਵਾ ਚੱਲਦੀ ਪਈ ਆ।
ਜੇ ਇਦਾਂ ਦੇ ਵਿੱਚ ਵਿੱਚ ਜਲੰਧਰ ਜਾਣਾ ਹੋਵੇ ਬੰਦੇ ਤਾਂ ਉੱਥੇ ਜੁੜ ਜਵੇ।
ਸੱਚੀ। ਤੁਸੀਂ ਸਕੂਟਰੀ ਪਤਾ ਨਹੀਂ ਕਿੱਦਾਂ ਚਲਾਉਂਦੇ ਪਏ ਆ। ਗਾਇਸ, ਅੱਜ ਮੈਨੂੰ ਤੇਰੀ ਉਹਦਾ ਦੁੱਖ ਦਰਦ ਪੀੜਾ ਦਾ ਪਤਾ ਲੱਗਾ।
ਲੱਗਾ ਪਤਾ?
ਹਾਂ।
ਹੋ, ਤੂੰ ਤਾਂ ਜਾ ਕੇ ਆ ਗਈ, ਅਸੀਂ ਤਾਂ ਇੰਨਾ ਛੇ ਛੇ ਘੰਟੇ ਉੱਥੇ ਹੀ ਰਹਿੰਦੇ।
ਤੁਹਾਨੂੰ ਕਿਹੜਾ ਉੱਥੇ ਬਾਹਰ ਬਿਠਾਉਂਦੇ ਆ ਮਨੀਸ਼ਾ?
ਕੋਈ ਨਹੀਂ।
ਦੂਰੋਂ ਢੋਲ ਵੱਜਦੇ ਸੋਹਣੇ ਲੱਗਦੇ।
ਅੰਮਾ, ਬਾਹਰ ਬਹੁਤ ਠੰਡ ਵਾ।
ਗਾਇਸ, ਮਨੀਸ਼ਾ ਨੂੰ ਪੁੱਛੋ ਕਿ ਅਸੀਂ ਵੀ ਤਾਂ ਜਾਂਦੇ ਰਹੇ ਜਦੋਂ ਸਾਡਾ ਟਾਈਮ ਸੀਗਾ, ਹੁਣ ਕਿ ਆਹ
ਹਾਂ, ਕਹਿੰਦੀ ਉੱਥੇ ਸਾਨੂੰ ਛੇ ਛੇ ਘੰਟੇ। ਮੈਂ ਕਿਹਾ ਤੁਹਾਨੂੰ ਕਿਹੜਾ ਬਾਹਰ ਬਣਾਉਂਦੇ ਦਰੀਆਂ ਤੇ।
ਉਦੋਂ ਇੰਨੀ ਠੰਡ ਨਹੀਂ ਹੁੰਦੀ ਸੀ।
ਹਾਂ, ਕਿਉਂ ਨਹੀਂ ਹੁੰਦੀ ਸੀ ਉਦੋਂ? ਕੋਈ ਮੌਸਮ ਹੋਰ ਸੀਗਾ।
ਯੈਸ,
ਕਹਿੰਦੀ ਉਦੋਂ ਠੰਡ ਨਹੀਂ ਹੁੰਦੀ ਸੀ ਪਾਪਾ,
ਕਦੋਂ?
ਜਦੋਂ ਮੰਮਾ ਹੋਣੀ ਸਕੂਲ ਪੜ੍ਹਦੇ ਹੁੰਦੇ ਸੀ।
ਜੋ ਤੁਸੀਂ ਪੜ੍ਹਦੇ ਹੁੰਦੇ ਸੀ।
ਸਾਨੂੰ ਇੰਨੀਆਂ ਸੁੱਖ ਸੁਵਿਧਾਵਾਂ ਵੀ ਨਹੀਂ ਸੀਗੀਆਂ। ਹਟ ਜਾਓ ਗੱਲ ਤੁਹਾਨੂੰ ਪਤਾ ਵੀ, ਹਟ ਜਾਇਆ ਕਰੋ।
Guys, I can't feel my hands.
ਕਹਿੰਦੇ ਤੁਹਾਨੂੰ ਇੰਨੀ ਸੁੱਖ ਸੁਵਿਧਾਵਾਂ ਸੀਗੀਆਂ, ਸੁੱਖ ਸੁਵਿਧਾ ਜਿੱਦਾਂ ਮੈਂ ਅੰਦਰ ਨਾਲ ਨਾਲ ਮੈਂ ਹੀਟਰ ਲੈ ਕੇ ਜਾਂਦੀ ਹੁੰਦੀ ਹੈ।
ਠੰਡ ਠੰਡ, ਜਿੱਦਾਂ ਉੱਥੇ ਹੀਟਰ ਲੱਗੇ ਹੁੰਦੇ ਨਾ ਸਕੂਲੇ। ਗਾਈਜ਼, ਪਪਾ ਨੇ ਨਾ ਸਪੈਸ਼ਲ ਹੀਟਰ ਲਾਇਆ ਮੇਰੇ ਤੇ ਆਪਣੇ ਲਈ ਤੇ ਪਲੱਸ ਮਨੀਸ਼ਾ ਲਈ, ਮਤਲਬ ਸਾਰਿਆਂ ਲਈ। ਅਹ, ਪਿੱਛੇ ਹੋ ਜਾ, ਬਾਹਰੋਂ ਤਾਂ ਅਸੀਂ ਆਏ ਆ।
ਤੂੰ ਬਹਿ ਜਾ ਇੱਥੇ।
ਆਈ ਮੀਨ ਟੂ ਸੇ ਕਿ ਤੂੰ ਇੱਥੇ ਬਹਿ ਜਾ, ਪਾਪਾ ਨੂੰ ਵੀ ਇਕੁਅਲੀ ਹਵਾ ਆਊਗੀ।
ਆ ਤੇ ਮੈਂ ਸਾਈਡ ਤੇ ਖੜੀ, ਪਾਪਾ ਨੂੰ ਜਾਂਦੀ ਪਈ ਸਾਰੀ।
Okay babe, don't get angry,
ਮੈਂ ਤਾਂ ਐਂਗਰੀ ਹੋਈ ਵੀ ਨਹੀਂ। ਜਦੋਂ ਮੈਂ angry ਜਿੱਦਣ ਮੈਂ ਐਂਗਰੀ ਹੋ ਗਈ ਨਾ,
don't get personal. ਦੁਨੀਆ ਹਿਲਾ ਦੇਣੀ।
ਦੁਨੀਆ ਹਿਲਾ ਦੇਣੀ ਮੈਂ।
ਪਾਪਾ ਵੀ ਸੁਣੀ ਜਾਂਦੇ ਇਹਦੀਆਂ।
ਦੁਨੀਆ ਦੇ ਵਿੱਚ ਸਾਰੇ ਆ ਸਾਰੇ ਹਿਲਾ ਦੇਣੇ ਮੈਂ।
ਗਾਈਜ਼, ਹੀਟਰ ਸਾਡਾ ਬਰਕਰਾਰ ਆ, ਮਤਲਬ ਇਹ ਚੱਲੀ ਜਾਂਦਾ ਆ। ਤੇ ਅਸੀਂ ਨਾ ਹੁਣ ਮੈਂ ਪਾਪਾ ਤੇ ਮਨੀਸ਼ਾ ਰੋਟੀ ਖਾਣ ਲੱਗੇ ਆ। ਦੇਖ ਲਓ, ਆ ਡੋਂਗੇ 'ਚ ਸਬਜ਼ੀ ਇਦਾਂ ਦੀ ਕੁਛ ਬਣੀ, ਸੌਂਡ ਕੀ ਸਬਜ਼ੀ ਰੈਡੀ ਹੋ ਗਈ ਹੈ, ਐਸੀ ਬਣੀ ਹੈ ਕੁਛ। ਤੇ ਹੈ ਨਾ ਹਿੰਦੀ 'ਚ ਸੌਂਡ ਹੀ ਹੁੰਦਾ।
ਸੌਂਡ ਕੀ ਨਹੀਂ ਹੁੰਦੀ, ਸੌਂਡ ਦੀ ਸਬਜ਼ੀ।
ਤੇ ਹੈ ਨਾ ਅਸੀਂ ਮਤਲਬ ਤਿੰਨਾਂ ਨੇ ਇਹ 'ਚ ਹੀ ਖਾ ਲੈਣੀ ਆ, ਕਿਉਂਕਿ ਅਹ, ਤੁਹਾਨੂੰ ਦੱਸਿਆ ਕਿ ਮਨੀਸ਼ਾ ਖਾਂਦੀ ਨਹੀਂ ਹੈਗੀ ਜ਼ਿਆਦਾ ਤੇ ਮੈਂ ਵੀ ਨਹੀਂ ਖਾਂਦੀ।
ਬੋਲੋ, ਪੀਆ ਕਰ ਸੁੰਡ,
ਪਾਪਾ ਕਹਿੰਦੇ ਪੀਆ ਕਰ ਸੌਂਡ ਪਾਪਾ।
ਵਧੀਆ ਚੀਜ਼ ਹੁੰਦੀ ਹੈ, ਤੁਹਾਨੂੰ ਕੀ ਪਤਾ।
ਤੇ ਹੁਣ ਹੁਣ ਅਸੀਂ ਲੰਚ ਕਰ ਲਈਏ, ਸਾਢੇ ਬਾਰਾਂ ਹੋ ਗਿਆ ਤੇ ਅੱਜ ਥੋੜਾ ਅਸੀਂ ਛੇਤੀ ਕਰਨ ਲੱਗੇ, ਅੱਧਾ ਘੰਟਾ, ਨਹੀਂ ਤਾਂ ਅਸੀਂ ਇੱਕ ਵਜੇ ਕਰਦੇ ਹੁੰਦੇ ਆ। ਗਾਈਜ਼, ਅਸੀਂ ਰੋਟੀ ਖਾ ਲਈ ਆ ਤੇ ਮੰਮਾ ਨੇ ਨਾ ਸੌਂਡ ਦੀ ਸਬਜ਼ੀ ਬਹੁਤ ਹੀ ਸਵਾਦ ਬਣਾਈ ਸੀ ਮੰਮਾ, ਬਹੁਤ ਸਵਾਦ ਬਣੀ ਸੀ। ਤੇ ਹੁਣ ਮੰਮਾ ਮੂੰਗਫਲੀ ਖਾਂਦੇ ਪਏ, ਆਈ ਮੀਨ ਮੂੰਗਫਲੀ ਖਾਂਦੇ ਪਏ ਆ।
Thank you ਗਾਇਸ, ਪਰ ਮਨੀਸ਼ਾ ਨੇ ਨਹੀਂ ਖਾਧੀ, ਕਹਿੰਦੀ ਮੈਨੂੰ ਨਹੀਂ ਪਸੰਦ ਆਈ।
ਨਹੀਂ, ਇਹਨੂੰ ਪਸੰਦ ਨਹੀਂ ਹੈਗੀ, ਉਦਾਂ ਇਹਨੂੰ ਪਸੰਦ ਲੱਗੀ ਮਤਲਬ।
ਉੱਦਾਂ ਦਾ ਸਵਾਦ ਪਰ ਮੈਨੂੰ ਪਸੰਦ ਨਹੀਂ ਹੈਗੀ।
ਹਾਂ, ਤੇ ਹੈ ਨਾ ਹੁਣ ਮੈਂ ਪਾਪਾ ਨੂੰ ਚਾਹ ਬਣਾ ਕੇ ਦੇਣ ਲੱਗੀ ਆ ਕਿਉਂਕਿ
ਸੋ
ਬਹੁਤ ਜ਼ਿਆਦਾ ਠੰਡ ਹੈ।
ਬਹੁਤ ਜ਼ਿਆਦਾ ਠੰਡ ਆ ਤਾਂ।
ਤੇ ਗਾਇਸ, ਅਸੀਂ ਆਹ ਵਾਲੀ ਗੱਚਕ ਖਾਂਦੇ ਪਏ ਆ, ਗੱਚਕ ਹੀ ਸੀ ਨਾ ਪਾਪਾ? ਤੇ ਹਨਾ ਇਹਦੀ ਸ਼ਕਲ ਦੇਖ ਕੇ ਲੱਗਦਾ ਬਹੁਤ ਜ਼ਿਆਦਾ ਹਾਰਡ ਹੋਊਗੀ, ਪਰ ਇਹ ਜਦੋਂ ਖਾਓ ਰੂੰ ਵਰਗੀ ਪੋਲੀ ਆ, ਹਨਾ?
ਹੂੰ ਆਹ ਵਾਲੀ। ਯੈਸ, ਬਹੁਤ ਮਤਲਬ ਸੌਫਟ ਆ। ਤੇ ਹੁਣ ਮੈਂ ਪਾਪਾ ਨੂੰ ਚਾਹ ਬਣਾ ਕੇ ਦੇ ਦਵਾਂ ਤੇ ਮੰਮਾ ਨੂੰ ਵੀ।
ਗਾਇਸ, ਲੋਹੜੀ ਵਾਲੇ vlog 'ਚ ਮੇਰੀ ਲੇਡੀ ਵਾਲੀ ਗੱਲ ਤਾਂ ਹੱਸੀ ਜਾਂਦੇ ਪਏ। ਚਾਰ ਪੈਕਟ।
ਗਾਇਸ, ਅਸੀਂ ਤਿੰਨ ਜਿਹੜੀਆਂ ਲੇਡੀਜ਼ ਸੀ, ਸਾਨੂੰ ਇੱਕ ਇੱਕ ਮਿਲੀ, ਇੱਕ ਇੱਕ ਪੈਕਟ।
ਹੂੰ ਲੇਡੀ ਕਰ।
ਨਹੀਂ ਨਹੀਂ, ਇੱਕ ਮੈਂ, ਦੋ ਤੁਸੀਂ। ਲੇਡੀ ਦੇ ਮੂੰਹ ਵਿੱਚ।
ਖਬਰਦਾਰ, ਤੁਮਨੇ ਲੇਡੀ
ਗਾਇਸ, ਦੇਖ ਲਓ ਮਨੀਸ਼ਾ ਕੀ ਕਰਦੀ ਹੈ, ਜੇ ਲੇਡੀ ਮੂੰਹ ਚੋਂ ਨਿਕਲ ਗਿਆ ਤਾਂ ਉਹਨੂੰ ਨੋਟਿਸ ਕਰਦੀ ਹੈ।
हाँ, वो तो करना नहीं। तुमने मुझे लेडी कैसे कहा? अभी तो मैं लड़की हूँ।
ਹਾਂਜੀ।
ਵੀ ਕਹਿੰਦੇ ਨਾ ਦਿਨ ਦਾ ਪਤਾ ਨਹੀਂ ਲੱਗਦਾ, ਉੱਠ ਕੇ ਦੇਖ ਬਾਹਰ ਦਿਨ ਕਿੱਡਾ ਆ।
ਹੂੰ ਹੂੰ ਮਤਲਬ ਅੱਛਾ then.
Then
ਪੌਣਾ ਘੰਟਾ ਦਿਨ ਵਧਿਆ ਲੋਹੜੀ ਦਾ ਦਿਨ, ਆ ਦੇਖ ਲੈ, ਦੇਖ ਕਿੰਨੀ ਲਾਈਟ।
ਹਾਂ।
ਗਾਇਸ, ਪਾਪਾ ਐਕਟਿਵਾ ਅੰਦਰ ਕਰਨ ਲੱਗੇ।
ਗਾਈਜ਼ ਗਾਈਜ਼, ਪਾਪਾ ਪ੍ਰੂਫ ਦਿੰਦੇ ਪਏ ਆ ਕਿ ਹੁਣ ਪੰਜ ਵੱਜ ਗਏ ਨਾ, ਅੱਗੇ ਪੰਜ ਵਜੇ ਹਨੇਰਾ ਹਨੇਰਾ ਹੋ ਜਾਂਦਾ ਹੁੰਦਾ ਤੇ ਹੁਣ ਪਾਪਾ ਕਹਿੰਦੇ ਕਿ ਪੌਣਾ ਘੰਟਾ ਦਿਨ ਵੱਧਦਾ ਹੁੰਦਾ ਨਾ ਲੋਹੜੀ ਵਾਲੇ ਦਿਨ, ਤੇ ਹੁਣ ਉਜਾਲਾ ਬਾਹਰ, ਸੱਚੀ ਉਜਾਲਾ।
ਮਤਲਬ ਲੋ ਹੈਗੀ, ਉਜਾਲਾ ਹੈਗਾ। ਉਜਾਲਾ। ਤੂੰ ਸਰਫ ਦੀ ਵੀ ਚੋਰੀ ਕਰਦੀ ਪਈ।
ਪਰ ਗਾਇਸ, ਠੰਡ ਨੇ ਪੂਰੀ ਵਾੜ ਲਾਈ ਹੋਈ ਆ। ਮਾੜਾ ਜਿਹਾ ਬਾਹਰ ਜਾਓ ਨਾ, ਬੰਦਾ ਐ ਸੁੰਨ ਲੱਗ ਜਾਂਦਾ।
ਹੂੰ ਤੇ ਪਾਪਾ ਐਕਟਿਵਾ ਅੰਦਰ ਕਰਨ ਲੱਗੇ, ਇਸ ਲਈ ਪਾਪਾ ਨੇ ਦਰਵਾਜ਼ਾ ਖੋਲਿਆ ਆ।
ਤੇ ਆਪਣਾ vlog ਦੇਖਦੇ ਪਏ ਸੀ, ਜਿਹਦੇ ਕਿ ਬਹੁਤ ਹਾਸਾ ਆਇਆ ਜਦੋਂ ਮੈਂ ਲੇਡੀ ਕਿਹਾ। ਗਾਇਸ, ਸ਼ਾਮ ਹੋ ਚੁੱਕੀ ਹੈ, ਮੈਂ ਆਪਣਾ ਕੰਮ ਵਗੈਰਾ ਕਰ ਲਿਆ ਵਗੈਰਾ ਕਰ ਲਿਆ ਤੇ ਮੰਮਾ ਆਪਣਾ vlog ਦੇਖਦੇ ਪਏ ਆ। ਤੇ ਹਨਾ ਉਹ ਮੋਨਾ ਆਟਾ ਗੁੰਨਣ ਲੱਗੀ ਆ। ਉਹ ਫਿਲਹਾਲ ਤਾਂ ਉਹ ਗਰਮ ਪਾਣੀ ਕਰਦੀ ਪਈ ਆ ਗੈਸ ਤੇ, ਆਹੋ ਪਾਣੀ ਗਰਮ ਕਰਦੀ ਪਈ ਆ।
ਪਾਣੀ ਗਰਮ ਕਰ।
ਤੇ ਹੂੰ ਤੇ ਹਨਾ ਇਸ ਲਈ ਇਹ ਆਟਾ ਗਰਮ ਪਾਣੀ ਨਾਲ ਗੁੰਨੂਗੀ ਨਾ।
ਗਾਇਸ, ਮੇਰੇ ਹੱਥ ਬਹੁਤ ਸੁੱਜੇ ਪਏ। ਹੂੰ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਜੇ ਮੰਮਾ ਨੇ ਸੁੰਡ ਬਣਾਈ ਹੈ ਦੱਸਿਆ।
ਆਹੋ।
ਤੇ I don't like, ਸੋ ਮੈਂ ਦੋ ਲੂਣ ਵਾਲੇ ਪਰੌਂਠੇ ਬਣਾਉਂਗੀ, ਖੰਡ ਵਾਲੇ ਦਹੀਂ ਨਾਲ ਖਾਊਂਗੀ। ਇਹਨੂੰ ਮੈਂ ਆਫਰ ਦਿੱਤੀ ਸੀ ਪਰ ਇਹ ਕਹਿੰਦੀ ਮੈਂ ਨਹੀਂ ਖਾਣੇ because ਮੇਰਾ ਹੱਥ ਸੁੱਜਿਆ ਹਨਾ।
ਤੇ ਖਾਣ ਦਾ ਤਾਂ ਸੁੱਜੇ ਦਾ ਕੀ ਮਤਲਬ ਲਿੰਕ?
ਤੂੰ ਹੀ ਕਿਹਾ ਸੀ ਮੈਂ ਤਾਂ ਬਣਨੇ ਨਹੀਂ।
ਮੋਨਾ, ਜ਼ਿਆਦਾ ਗਰਮ ਪਾਣੀ ਨਾ ਕਰ।
ਨਹੀਂ, ਮੈਂ ਬਣਾ ਦੂੰਗੀ, ਕੋਈ ਨਹੀਂ।
ਆਪਣੇ ਲਈ ਵੀ ਹੁਣ ਬਣਾ ਲੂੰਗੀ।
ਪਤਾ ਨਹੀਂ, ਮੈਨੂੰ ਆਟਾ ਗੁੰਨਣ, ਪਹਿਲਾਂ ਮੈਂ ਆਟਾ ਗੁੰਨੂੰਗੀ ਸ਼ਾਇਦ ਪਹਿਲਾਂ।
ਠੀਕ ਆ, ਹੁਣ ਆਟਾ ਗੁੰਨਣ ਲੱਗੀ ਆ ਤੇ ਮੈਂ ਆਪਣਾ ਕੰਮ ਕਰ ਲਿਆ। ਮੈਂ ਥੋੜਾ ਹੀਟਰ ਸੇਕੂੰਗੀ ਤੇ ਪਾਪਾ ਜੀ ਇੱਧਰ ਆਪਣਾ ਕੰਮ ਕਰਦੇ ਪਏ ਆ।
ਮੇਰੇ ਆਈ ਤੇ ਲਾਈ ਹੀਟਰ।
ਤੂੰ ਕਦੋਂ ਆਉਣਾ?
ਆਇਆ ਨਾ, ਮੈਂ ਰੋਟੀ ਪਾਣੀ ਬਣਾ ਕੇ।
ਰੋਟੀ ਪਾਣੀ ਬਣਾ ਕੇ ਜਦ ਤੱਕ ਮੈਂ ਠਰੀ ਜਾਵਾਂ ਨਾ ਜਾਂ ਕੋਈ ਨਹੀਂ, ਦੁਬਾਰਾ ਲਾ ਲਈ ਤੂੰ।
ਯੈਸ।
ਹਾਂ,
ਕੋਈ ਨਹੀਂ, ਦੁਬਾਰਾ ਲਾ ਲਊ।
ਤੇਰੇ ਮੇਰੇ ਚਲਾਈ ਹੋਏ ਰੋਟੀ।
ਇਹਨੂੰ ਕਹਿ ਪਾਣੀ ਜ਼ਿਆਦਾ ਨਾ ਗਰਮ ਕਰੀ।
ਹਜੇ ਨੇ ਆਟਾ ਗੁੰਨਣਾ, ਰੋਟੀ ਪਕਾਉਣੀ ਆ ਗਾਇਸ। ਇੰਨਾ ਟਾਈਮ ਮੈਂ ਉੱਧਰ ਬੈਠੀ ਰਹੂੰਗੀ ਹਨਾ ਵੀ। ਮੈਂ ਸੇਕਣ ਲੱਗੀ ਹੀਟਰ। ਗਾਇਸ, ਹੁਣ ਪਾਪਾ ਨੇ ਦਹੀਂ ਵੀ ਲਿਆਤਾ ਸੀ ਤੇ ਚ ਖੰਡ ਵੀ ਪਾਈ ਹੈ। ਦੇਖੋ ਤੁਸੀਂ ਇਹਦੇ ਖੰਡ ਦੇ ਕਣ ਦੇਖ ਸਕਦੇ ਹੋ ਤੇ ਨਾਲ ਲੂਣ ਵਾਲੇ ਪਰੌਂਠੇ, ਕੰਬੀਨੇਸ਼ਨ ਬਹੁਤ ਵਧੀਆ। ਤੇ ਹੁਣ ਮੈਂ ਖਾਊਂਗੀ ਰੋਟੀ। ਦੁਪਹਿਰੇ ਵੀ ਮੈਂ ਚੱਜ ਨਾਲ ਖਾਧੀ ਤੇ ਹੁਣ ਮੈਂ ਖਾਊਂਗੀ ਰੋਟੀ ਤੇ ਹੋਪ ਕਿ ਮੈਨੂੰ ਮਜ਼ਾ ਆਊਗਾ। ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਮੈਂ ਰੋਟੀ ਵੀ ਖਾ ਲਈ ਸੀ ਤੇ ਰੋਟੀ ਖਾਣ 'ਚ ਬਹੁਤ ਮਜ਼ਾ ਆਇਆ ਕਿਉਂਕਿ ਖੰਡ ਵਾਲਾ ਦਹੀਂ ਤੇ ਲੂਣ ਵਾਲੇ ਪਰੌਂਠੇ ਬੜੇ ਵਧੀਆ ਲੱਗਦੇ ਹੁੰਦੇ ਖਾਣ 'ਚ ਤੇ ਖਾ ਲਿਆ ਸੀ, ਬੜਾ ਮਜ਼ਾ ਆਇਆ। ਤੇ ਗਾਇਸ, ਸਿਰਫ ਮੈਂ ਹੀ ਖਾਧੇ ਸੀਗੇ, ਮਤਲਬ ਇਹਨਾਂ ਨੇ ਰੋਟੀ ਖਾ ਲਈ ਸੀ ਨਾਰਮਲ, ਮੈਂ ਹੀ ਪਰੌਂਠੇ ਖਾਧੇ ਸੀ ਕਿਉਂਕਿ ਇਹ ਕਹਿੰਦੇ ਸੀ ਅਸੀਂ ਨਹੀਂ ਖਾਣੇ ਵੀ। ਤਾਂ ਫਿਰ ਹਨਾ ਪਾਪਾ ਉੱਤੇ ਚਲ ਗਏ, ਮੰਮਾ ਇੱਥੇ ਹੀ ਆ। ਮੋਨਾ ਕਾਫੀ ਬਣਾਉਣ ਲੱਗੀ ਆ। ਅੱਜ ਮੰਮਾ ਨੇ ਨਹੀਂ ਪੀਣੀ ਕਿਉਂਕਿ ਮੰਮਾ ਕਹਿੰਦੇ ਮੇਰਾ ਪੇਟ ਨਹੀਂ ਸਹੀ ਨਾ ਤੇ ਤੁਸੀਂ ਦੋਵੇਂ ਪੀ ਲਓ, ਤੇ ਇਸ ਲਈ ਸਿਰਫ ਅੱਜ ਪਾਪਾ ਤੇ ਮੋਨਾ ਕਾਫੀ ਪੀਊਗੇ, ਮੈਂ ਤਾਂ ਪੀਂਦੀ ਨਹੀਂ ਹੁੰਦੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ, ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ ਨਵੇਂ vlog 'ਚ, ਬਾਏ।